ਸੇਵੀ ਵੀਨੂ ਗੋਇਲ ਨੂੰ ਸਭ ਨੂੰ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਫਿਰ ਅਸੀਂ ਇਕੱਠੇ ਹੋਏ ਹਾਂ ਔਰ ਸਭ ਪ੍ਰੈਸ ਮੀਡੀਆ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਮੈਸੇਜ ਪਹੁੰਚੇਗਾ ਘਰ ਘਰ ਤੱਕ, ਹਰ ਉਸ ਮਹਿਲਾ ਤੱਕ ਜਿਹੜੀ ਕਿ ਬੇਕਰਾਰ ਰਹਿੰਦੀ ਹੈ ਸਵੈ Rojgar ਸਿਖਲਾਈ ਕੈਂਪ ਲਈ, ਜਿਹੜਾ ਕਿ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈ। ਇਸ ਵਾਰ 25ਵੇਂ ਕੈਂਪ ਦਾ ਆਯੋਜਨ ਹੋ ਰਿਹਾ ਹੈ ਆਦਰਸ਼ ਸਕੂਲ, ਆਦਰਸ਼ ਸਰਕਾਰੀ ਸਕੂਲ, ਕੈਨਾਲ ਕਲੋਨੀ ਔਰ ਠੰਡੀ ਸੜਕ ਦੇ ਨੇੜੇ ਕੈਨਾਲ ਥਾਣੇ ਦੇ ਕੋਲ, ਜੋ ਕਿ ਬਣਿਆ ਹੋਇਆ ਹੈ। ਔਰ ਇਸ ਦੇ ਵਿੱਚ ਕੱਲ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੋ ਰਹੀ ਹੈ, 9 ਤੋਂ 12 ਦਾ ਸਮਾਂ ਰਹੇਗਾ। ਇਸ ਕੈਂਪ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸਿਲਾਈ, ਕਢਾਈ, ਬਿਊਟੀ ਪਾਰਲਰ, ਪੇਂਟਿੰਗ, ਮਹਿੰਦੀ, ਵੱਖ-ਵੱਖ ਤਰ੍ਹਾਂ ਦੇ ਕੋਰਸ ਕਰਵਾਏ ਜਾਣਗੇ। ਔਰ ਜਿਹੜੀਆਂ ਸਾਡੀਆਂ ਬੱਚੀਆਂ ਜੋ ਕਿ ਇੰਗਲਿਸ਼ ਆਪਣੀ ਇੰਪਰੂਵ ਕਰਨਾ ਚਾਹੁੰਦੀਆਂ, ਉਹਨਾਂ ਲਈ ਬੇਸਿਕ ਇੰਗਲਿਸ਼ ਸਪੀਕਿੰਗ ਦਾ ਕੋਰਸ ਵੀ ਹੈ ਇਹਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਕਿ ਜੋ ਇਸ ਵਾਰ ਅਸੀਂ ਕੁਝ ਨਇਆ ਇਹਦੇ ਨਾਲ ਜੋੜ ਰਹੇ ਹਾਂ, ਉਹ ਹੈ ਸੈਲਫ ਪ੍ਰੋਟੈਕਸ਼ਨ ਦੇ ਲਈ, ਸੈਲਫ ਡਿਫੈਂਸ ਦੇ ਲਈ ਕੁਝ ਟ੍ਰੇਨਿੰਗਸ ਹੈ ਔਰ ਹੈਲਥ ਟਿਪਸ ਨੇ ਔਰ ਯੋਗਾ ਹੈ ਔਰ ਮੈਡੀਟੇਸ਼ਨ ਹੈ, ਜੋ ਕਿ ਪਰਸਨੈਲਿਟੀ ਡਿਵੈਲਪਮੈਂਟ ਦੇ ਲਈ ਬਹੁਤ ਜ਼ਰੂਰੀ ਹੈ। ਤਾਂ ਇਸ ਕੈਂਪ ਦੀਆਂ ਜਿਹੜੀਆਂ ਕਲਾਸਿਸ ਹੈ, ਕੋਰਸਸ ਕਲਾਸਿਸ ਹੈ, ਉਹ ਸ਼ੁਰੂ ਹੋ ਜਾਣਗੀਆਂ ਸੋਮਵਾਰ ਤੋਂ। ਲੇਕਿਨ ਮੇਰੀ ਇੱਕੋ ਹੀ ਤੁਹਾਡੀ ਮੀਡੀਆ ਰਾਹੀਂ ਇੱਕੋ ਹੀ ਬੇਨਤੀ ਹੈ ਸਾਰੀਆਂ ਭੈਣਾਂ ਨੂੰ ਕਿ ਇਹਦੇ ਵਿੱਚ 12 ਤੋਂ ਲੈ ਕੇ 60 ਸਾਲ ਦੀ ਕੋਈ ਵੀ ਮਹਿਲਾ ਪਾਰਟਿਸਿਪੇਟ ਕਰ ਸਕਦੀ ਹੈ ਔਰ ਹਰ ਸਾਲ ਇਹ ਕੈਂਪ ਆਯੋਜਨ ਹੁੰਦਾ ਹੈ। ਇਹਦੀ ਕੋਈ ਫੀਸ ਨਹੀਂ ਹੈ, ਲਾਸਟ ਦੇ ਵਿੱਚ ਤੁਹਾਨੂੰ ਸਰਟੀਫਿਕੇਟ ਦਿੱਤਾ ਜਾਊਗਾ। ਤੇ ਇਸ ਲਈ ਹੁੰਮ ਹੁਮਾ ਕੇ ਇਹਦੇ ਵਿੱਚ ਪਹੁੰਚੋ, ਕੱਲ ਆਪਣੀ ਰਜਿਸਟ੍ਰੇਸ਼ਨ ਕਰਾਓ ਔਰ ਇਸ ਹੁਨਰ ਦੇ ਲੰਗਰ ਦਾ ਲਾਭ ਉਠਾਓ। ਬਾਕੀ ਸੰਤੋਸ਼ ਸ਼ਰਮਾ ਜੀ ਦੱਸਣਗੇ, ਸ਼ਾਰਦਾ ਜੀ ਬੈਠੇ ਮੇਰੇ ਨਾਲ।
ਸੁਸਾਇਟੀ ਵੱਲੋਂ ਹਰ ਸਾਲ ਜਿਹੜਾ ਗਰਲਸ ਦੇ ਲਈ ਕੈਂਪ ਲਗਾਇਆ ਜਾਂਦਾ ਹੈ, ਗਰਲਜ਼ ਕਮ ਲੇਡੀਜ਼, ਤਾਂ ਉਹ ਉਪਰਾਲਾ ਫੇਰ ਇਸ ਸਾਲ, ਜਿਵੇਂ ਲੜਕੀਆਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ ਕਿ ਕਦੋਂ ਅਸੀਂ ਫੇਰ ਇਸ ਕੈਂਪ ਦਾ ਹਿੱਸਾ ਬਣੀਏ, ਉਹ ਡੇਟ, ਉਹ ਟਾਈਮ, ਉਹ ਸਮਾਂ ਆ ਚੁੱਕਿਆ ਹੈ। ਤਾਂ ਲੜਕੀਆਂ ਜਿਹੜੀਆਂ ਬੜੀ ਦੇਰ ਤੋਂ ਐਕਸਾਈਟਿਡ ਸੀਗੀਆਂ, ਮੇਨ ਥਿੰਗ is that ਨਾ ਇਸ ਕੋਰਸ ਦੀ ਇਹ ਹੈ ਕਿ Bathinda ਸ਼ਹਿਰ ਦੇ ਵਿੱਚ ਲੇਡੀਜ਼ ਨੂੰ ਵੀ ਪ੍ਰੈਫਰੈਂਸ ਦਿੱਤੀ ਜਾਂਦੀ ਆ, ਕਿ ਹਰ ਜਗ੍ਹਾ ਤੇ ਆਪਾਂ ਦੇਖਦੇ ਹਾਂ ਕਿ ਅਨਮੈਰਿਡ ਲੜਕੀਆਂ ਕਰਦੀਆਂ ਤੇ ਚੱਲ ਜਾਂਦੀਆਂ, ਬਟ ਇਹਦੇ ਵਿੱਚ ਇਹ ਖਾਸੀਅਤ ਹੈ ਕਿ ਮੈਰਿਡ ਵੀ, ਕਿਉਂਕਿ ਘਰਾਂ ਦੇ ਵਿੱਚ ਦੇਖੋ ਬੱਚਿਆਂ ਨੂੰ ਇੱਕ ਮਾਤਾ ਨੇ ਹੀ ਸੰਭਾਲਣਾ ਹੁੰਦਾ ਹੈ। ਜੇ ਸਾਡੀ ਮਾਤਾ ਪੜ੍ਹੀ ਲਿਖੀ ਹੋਵੇ ਤਾਂ ਬਹੁਤ ਉਹ ਆਪਣੇ ਘਰ ਦੇ ਮੌਕੇ ਨੂੰ ਹੋਰ ਜ਼ਿਆਦਾ ਵਧੀਆ ਸੰਭਾਲ ਸਕਦੀ ਹੈ। ਮੈਂ ਆਪਣੀ ਇੱਕ ਹਜ਼ਾਰਾਂ ਰੰਗ ਦੀਆਂ ਲਾਟਾਂ, ਸਾਡੇ ਕੋਲ ਪੰਜਾਬੀ ਇੱਕ ਸੱਭਿਆਚਾਰ ਪਾਠ ਹੈ, ਜਿਹਦੇ 'ਚ ਦੱਸਿਆ ਗਿਆ ਸੀ ਕਿ ਇੱਕ ਕੁੜੀ ਨੂੰ ਕੁਆਰੇ ਹੁੰਦੇ ਪਿਤਾ ਨੇ ਮੌਕਾ ਨਹੀਂ ਦਿੱਤਾ ਅੱਗੇ ਵਧਣ ਦਾ, ਫਿਰ ਸਹੁਰੇ ਪਰਿਵਾਰ ਨੇ ਵੀ ਪਹਿਲਾਂ ਨਹੀਂ ਦਿੱਤਾ, ਪਰ ਜਦੋਂ ਮਾਂ ਬਣੀ ਉਸ ਤੋਂ ਬਾਅਦ ਉਹਦੇ ਘਰਦਿਆਂ ਨੇ ਉਹਦੇ ਯਤਨਾਂ ਦੇ ਸਦਕਾ ਉਹਨੂੰ ਐਫਰਟ ਦਿੱਤੇ ਗਏ ਤਾਂ ਉਹ ਆਪਦੇ ਪੈਰਾਂ ਤੇ ਖੜੀ ਹੋਈ। ਤਾਂ ਕਈ ਵਾਰ ਇਹ ਹੁੰਦਾ ਕਿ ਕੁਆਰੀਆਂ ਕੁੜੀਆਂ ਨੂੰ ਮੌਕਾ ਨਹੀਂ ਮਿਲਦਾ, ਕੋਈ ਇਹੋ ਜਿਹੇ ਸਰਕਮਸਟੈਂਸਿਸ ਹੁੰਦੇ ਨਹੀਂ ਮਿਲ ਪਾਉਂਦੇ, ਪਰ ਉਹ ਵਿਆਹ ਤੋਂ ਬਾਅਦ ਇਨ ਲਾਜ਼ ਫੈਮਿਲੀ ਵੱਲੋਂ ਉਹਨਾਂ ਨੂੰ ਮੌਕਾ ਮਿਲ ਜਾਂਦਾ ਹੈ, ਤਾਂ ਉਹ ਆਪਣਾ ਵਧੀਆ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੇ ਪੈਦਾ ਹੋਏ ਬੱਚਿਆਂ ਨੂੰ ਅਗਾਂਹ ਵਧਾ ਸਕਦੀਆਂ ਹਨ, ਕਿਉਂਕਿ ਦੇਖੋ ਇੱਕ ਪਿਤਾ ਨੇ ਤਾਂ ਪੈਸੇ ਕਮਾ ਕੇ ਲਿਆਣੇ ਹੁੰਦੇ ਆ, ਘਰ ਦਾ ਦੇਖ ਰੇਖ, ਜਿਹੜੀ ਸੁਚੱਜੀ ਹੈ ਔਰਤ, ਉਹ ਘਰ ਨੂੰ ਹੀ ਚਲਾਉਂਦੀ ਹੈ। ਤਾਂ ਸਾਡਾ ਜਿਹੜਾ ਇੱਕ ਡਾਇਮੰਡ ਵੈਲਫੇਅਰ ਸੁਸਾਇਟੀ ਹੈ, ਇਹ ਸਾਡੀਆਂ ਉਹਨਾਂ ਔਰਤਾਂ ਨੂੰ ਵੀ ਅੱਗੇ ਲੈ ਕੇ ਆ ਰਹੀਆਂ, ਜਿਹੜੀਆਂ ਔਰਤਾਂ ਪਿੱਛੇ ਆਪਣੇ ਨਹੀਂ ਲੈ ਸਕੀਆਂ ਕੁਝ ਹੁਨਰ, ਤਾਂ ਉਹ ਆਪਣਾ ਹੁਨਰ ਲੈ ਕੇ ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ ਅੱਗੇ ਵਧਾ ਸਕਦੀਆਂ। ਕਈਆਂ ਦੇ ਅੰਦਰ ਇੰਨਾ ਟੈਲੈਂਟ ਹੁੰਦਾ ਹੈ ਕਿ ਉਹ 15 ਦਿਨਾਂ ਦੇ ਵਿੱਚ ਹੀ ਘੱਟੋ ਘੱਟ ਨਹੀਂ ਤਾਂ 6 ਮਹੀਨੇ ਦਾ ਕੋਰਸ ਕਰ ਜਾਂਦੀਆਂ। I have seen many girls in my life ਜਿਹੜੀਆਂ ਕਿ ਬੜੀਆਂ ਟੈਲੈਂਟਡ ਹੁੰਦੀਆਂ, ਪਰ ਉਹਨਾਂ ਦਾ ਟੈਲੈਂਟ ਛੁਪਿਆ ਹੁੰਦਾ ਹੈ। ਤੇ ਡਾਇਮੰਡ ਵੈਲਫੇਅਰ ਸੁਸਾਇਟੀ ਸਾਡੀ ਇੱਕ ਇਸ ਤਰ੍ਹਾਂ ਦੀ ਸੁਸਾਇਟੀ ਹੈ ਜਿਹੜੀਆਂ ਕਿ ਉਹ ਛੁਪੇ ਹੋਏ ਟੈਲੈਂਟ ਨੂੰ ਬਾਹਰ ਕੱਢ ਰਹੀ ਹੈ। ਮੈਨੂੰ ਯਾਦ ਆਉਂਦਾ 2003 ਦੇ ਵਿੱਚ ਵੀਨੂ ਮੈਮ, ਇਹਨਾਂ ਦੇ ਬ੍ਰਦਰ ਸੋਨੂ ਜੀ ਸਾਡੇ ਕੋਲ, ਮੇਰੇ ਕੋਲ ਫਸਟ ਟਾਈਮ ਸਕੂਲ ਦੇ ਵਿੱਚ ਆਏ ਸੀ। ਉਦੋਂ ਬੜੇ ਅਨਮੈਰਿਡ ਮੈਮ ਸੀਗੇ, ਤਾਂ ਉਦੋਂ ਦਾ ਹੀ ਇਹਨਾਂ ਦਾ ਉਪਰਾਲਾ ਚੱਲਦਾ ਆ ਰਿਹਾ। ਦੇਖੋ, Bathinda ਆਪਣਾ ਇੰਨਾ ਵੱਡਾ ਲਾਰਜ ਸਿਟੀ ਹੈ, ਪਰ ਸਾਡੇ ਮੈਨੂੰ ਲੱਗਦਾ ਵੀ ਐਡਾ ਵੱਡਾ ਉਪਰਾਲਾ, ਐਡਾ ਵੱਡਾ ਉਪਰਾਲਾ ਕੋਈ ਹੋਰ ਸੁਸਾਇਟੀ ਨਹੀਂ ਕਰ ਪਾ ਰਹੀ, ਜਿਹੜੀ ਕਿ ਸਾਡੀ ਡਾਇਮੰਡ ਵੈਲਫੇਅਰ ਸੁਸਾਇਟੀ ਕਰ ਰਹੀ ਹੈ। ਇਹ ਇੱਕ ਬਹੁਤ ਵੱਡੇ ਪੱਧਰ ਦਾ, ਡਾਇਮੰਡ ਮੀਨਸ you know ਸਭ ਤੋਂ ਉੱਪਰ ਹੈ, ਇਹ ਗੋਲਡ ਤੋਂ ਵੀ ਉੱਪਰ ਜਾਂਦਾ ਹੈ। ਤੇ ਇਸ ਤਰ੍ਹਾਂ ਹੀ ਸਾਡੇ Bathinda ਏ ਦੇ ਵਿੱਚ ਵੀ ਵੀਨੂ ਮੈਮ ਨੇ ਜੋ ਉਪਰਾਲਾ ਕੀਤਾ ਹੋਇਆ, ਪ੍ਰਮਾਤਮਾ ਉਹ ਉਪਰਾਲੇ ਨੂੰ ਸਦਾ ਇਹਨਾਂ ਨੂੰ ਹੋਰ ਜ਼ਿਆਦਾ ਸ਼ਕਤੀ ਦਿੰਦਾ ਰਹੇ ਤੇ ਇਹ ਸ਼ਕਤੀ ਵਾਂਗ ਅੱਗੇ ਦੀ ਅੱਗੇ ਹੋਰ ਵਧਦਾ ਜਾਏ। ਧੰਨਵਾਦ ਜੀ।
ਸੈਂਟਰ ਚ ਆ ਜਾਓ।
ਹਾਂਜੀ।
ਫੇਰ ਹੀ ਕਰ ਦੂੰਗਾ।
ਹਾਂਜੀ, ਕਹਿੰਦੇ, अकेला चला था जानिबे मंजिल मगर, अकेला चला था जानिबे मंजिल मगर, लोग मिलते गए और काफिला बनता गया। ਇਹ ਜਿਹੜੀ ਸ਼ੇਅਰ ਹੈ ਨਾ, ਇਹ ਜਿਹੜੀ ਗੱਲ ਹੈ, ਇਹ ਵੀਨੂ ਗੋਇਲ ਮੈਡਮ ਦੇ ਉੱਤੇ ਬਿਲਕੁਲ ਢੁਕਦੀ ਹੈ, ਕਾਰਨ ਕਿ ਇਹ ਇਕੱਲੇ ਇਸ ਸਫ਼ਰ ਦੇ ਵਿੱਚ ਸ਼ੁਰੂਆਤ ਇਹਨਾਂ ਦੀ ਹੋਈ ਸੀ ਔਰ ਅੱਜ ਕਿੰਨਾ ਕਾਫਲਾ ਇਹਨਾਂ ਦੀ ਮਗਰ ਹੈ, ਤੁਸੀਂ ਸੋਚ ਹੀ ਸਕਦੇ ਹੋ। ਔਰ ਇਹਦੇ ਵਿੱਚ ਸਭ ਤੋਂ ਵੱਡਾ ਹੱਥ ਤੁਹਾਡਾ ਮੀਡੀਆ ਦਾ ਹੀ ਹੈ। ਇੱਕ ਬੜੀ ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਮੇਰੇ ਵਾਸਤੇ ਇਹ ਹੈ ਕਿ ਮੈਂ ਮੈਡਮ ਨੂੰ ਮੀਡੀਆ ਤੋਂ ਹੀ ਮਿਲੀ ਸੀ। ਇਹਨਾਂ ਨੂੰ ਫੇਸਬੁੱਕ ਤੇ ਇਹਨਾਂ ਦੀ ਐਕਟੀਵਿਟੀਜ਼ ਮੈਂ ਦੇਖਦੀ ਸੀ, ਤਾਂ ਮੈਂ ਫੇਸਬੁੱਕ ਤੋਂ ਹੀ ਇਹਨਾਂ ਦਾ ਨਾਮ ਲਿਆ ਸੀ, ਨੰਬਰ। ਉਸ ਤੋਂ ਬਾਅਦ ਅਸੀਂ ਇੰਨੇ ਅੱਛੇ ਮਤਲਬ ਕਿ ਫਰੈਂਡਸ ਬਣ ਗਏ ਕਿ ਹੁਣ ਅਸੀਂ ਇੱਕ ਦੂਜੇ ਤੋਂ ਬਿਨਾਂ ਰਹਿੰਦੇ ਨਹੀਂ। ਸਾਰਾ ਸਾਡੇ ਦੁੱਖ ਸੁੱਖ ਸਾਂਝੇ ਹੁੰਦੇ ਆ। ਤੇ ਇਸ ਮੁਹਿੰਮ ਦੇ ਵਿੱਚ ਵੀ ਮੈਂ ਜਦੋਂ ਵੀ ਮੈਨੂੰ ਟਾਈਮ ਇਹ ਮੈਡਮ ਬੁਲਾਉਂਦੇ ਆ ਤੇ ਮੈਂ ਹਾਜ਼ਰ ਹੁੰਨੀ ਹਾਂ, ਆਪਦੇ ਘਰ ਦੇ ਰੁਝੇਵਿਆਂ ਦੇ ਬਾਵਜੂਦ ਵੀ। ਤੇ ਇਹ ਜਿਹੜਾ ਕੈਂਪ ਹੈਗਾ, ਇਹ 24ਵਾਂ ਕੈਂਪ ਹੈ ਤੇ 25ਵਾਂ ਕੈਂਪ ਹੈ, 24 ਸਾਲਾਂ ਤੋਂ ਇਹ ਲਗਾਤਾਰ ਚੱਲ ਰਿਹਾ। ਜਿਹੜੀ ਇਹਦੀ ਰਜਿਸਟ੍ਰੇਸ਼ਨ ਹੈ, ਉਹ ਕੱਲ ਤੋਂ ਸ਼ੁਰੂ ਹੈ, 9 ਤੋਂ 12 ਦਾ ਟਾਈਮ ਹੈ। ਔਰ ਜਿਹੜੀ ਕੋਈ ਵੀ ਇਨਫੋਰਮੇਸ਼ਨ ਹੋਰ ਚਾਹੀਦੀ ਹੈ ਤਾਂ ਉਹ ਮੈਡਮ ਦਾ ਨੰਬਰ ਹੈਗਾ 9217777707, ਉਹਦੇ ਤੇ ਅਸੀਂ ਲੈ ਸਕਦੇ ਹਾਂ। ਬਾਕੀ ਸਾਨੂੰ ਬੜੇ ਲੋਕਾਂ ਦੇ ਫੋਨ ਆਉਂਦੇ ਆ ਵੀ ਤੁਹਾਡਾ ਕੈਂਪ ਕਦੋਂ ਲੱਗਣਾ ਹੈ, ਇੰਨੇ ਨੂੰ ਮੈਡਮ ਦਾ ਫੋਨ ਹੀ ਆ ਗਿਆ। ਮੈਂ ਕਿਹਾ ਵੀ ਜੂਨ ਦੇ ਵਿੱਚ ਹੋ ਗਿਆ, ਲੱਗਣਾ ਹੀ ਲੱਗਣਾ ਹੈ। ਜਿਹੜੀ ਐਜੂਕੇਸ਼ਨ ਦਿੱਤੀ ਜਾਊਗੀ ਉਹ 9 ਤੋਂ 12 ਹੋਊਗੀ। ਜਿਹੜੀ ਰਜਿਸਟ੍ਰੇਸ਼ਨ ਹੈ ਉਹ 9 ਤੋਂ 11 ਐਜੂਕੇਸ਼ਨ ਤੇ 12 ਤੱਕ ਰਜਿਸਟ੍ਰੇਸ਼ਨ। ਕੱਲ ਤੋਂ ਹੀ ਭਰੇ ਜਾ ਰਹੇ ਆ ਫਾਰਮ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਹੈਗੇ ਕੋਰਸਿਸ ਉਹ ਸਿਖਾਏ ਜਾ ਰਹੇ ਆ। ਸ਼ੁਕਰੀਆ।
ਮੈਂ ਸਾਲ ਪ੍ਰੀਤੂ ਸਵੇਰਾ। ਅੱਜ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਵੀਨੂ ਮੈਮ ਜੀ ਦੇ ਕੋਲ ਅਸੀਂ ਆਏ ਹੋਏ ਹਾਂ। ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ, ਜਿਸ ਦੇ ਵਿੱਚ ਕਿ ਇਹਨਾਂ ਨੇ ਦੱਸਿਆ ਗਾ ਕਿ ਬੱਚਿਆਂ ਨੂੰ ਇਹ ਮੁਫਤ ਸਿੱਖਿਆ ਦਿੰਦੇ ਹੈ ਟੈਲੈਂਟ ਦੀ। ਹੁਨਰ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਇਹ ਹੁਨਰ ਇਸ ਤਰੀਕੇ ਦਾ ਦਿੰਦੇ ਹੈ ਕਿ ਇਹ ਪੜ੍ਹੀਆਂ ਹੋਈਆਂ ਲੜਕੀਆਂ ਨਾ ਵੀ ਹੋਣ, ਪੜ੍ਹਾਈ ਦੇ ਬਾਵਜੂਦ ਵੀ, ਬਿਨਾਂ ਪੜ੍ਹਾਈ ਤੋਂ ਕਈ ਬੱਚੀਆਂ, ਕਿਉਂਕਿ ਇਹ ਇਸ ਏਜ ਦੇ ਵਿੱਚ ਆ ਕੇ, ਮਤਲਬ 45, 50 ਦੀਆਂ ਜਿਹੜੀਆਂ ਲੇਡੀਜ਼ ਹੁੰਦੀਆਂ, ਉਹ ਨਹੀਂ ਪੜ੍ਹੀਆਂ ਹੁੰਦੀਆਂ ਪੁਰਾਣੀਆਂ, ਉਹਨਾਂ ਵਾਸਤੇ ਵੀ ਇਹ ਕੋਰਸਿਸ free of cost courses ਨੇ ਤੇ ਇਹ ਬਹੁਤ ਲਾਹੇਵੰਦ ਕੋਰਸਿਸ ਹੈ ਤੇ ਸਾਰਿਆਂ ਜਿਹੜੀਆਂ ਵੀ ਲੇਡੀਜ਼ ਹੈ, ਇਹਨਾਂ ਨੂੰ ਉਹਨਾਂ ਦਾ ਲਾਹਾ ਲੈਣਾ ਚਾਹੀਦਾ ਹੈ, ਕਿਉਂਕਿ ਆਪਣੇ ਘਰ ਦੇ ਵਿੱਚ Rojgar ਘਰੇ ਬੈਠੀਆਂ ਹੀ ਲੇਡੀਜ਼ ਸਟਾਰਟ ਕਰ ਸਕਦੀਆਂ, ਉਸ ਦਾ ਹੀ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਹੈ। ਤੇ ਇਹ free of cost course ਰਹਿੰਦਾ ਗਾ ਤੇ ਸਾਰੀਆਂ ਜਿਹੜੀਆਂ ਵੀ ਲੇਡੀਜ਼ ਆ, ਉਹਨਾਂ ਨੂੰ ਇਹ ਕੋਰਸ ਮੈਡਮ ਦੇ ਰਾਹੀਂ ਬਹੁਤ ਸਾਲਾਂ ਤੋਂ ਕਰਵਾਇਆ ਜਾ ਰਿਹਾ ਹੈ ਤੇ ਅੱਜ ਤੱਕ ਕਈ ਇਹੋ ਜਿਹੀਆਂ ਲੇਡੀਜ਼ ਹੈ ਜਿਹੜੀਆਂ ਕਿ ਇਹਨਾਂ ਤੋਂ ਕੰਮ ਸਿੱਖ ਕੇ ਤੇ ਆਪਦਾ ਕੰਮ ਸ਼ੁਰੂ ਕਰ ਚੁੱਕੀਆਂ। ਕਈ ਵਾਰੀ ਬਹੁਤ ਸਰਕਮਸਟੈਂਸਿਸ ਇਹੋ ਜਿਹੇ ਹੋ ਜਾਂਦੇ, ਘਰ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ, ਜਿਸ ਕਰਕੇ ਕਿ ਕੋਈ ਲੇਡੀ ਨੂੰ ਕਦਮ ਚੁੱਕਣਾ ਹੀ ਪੈਂਦਾ ਹੈ ਕਿ ਉਹ ਘਰ ਦਾ ਕੰਮ ਕਰੇ ਤੇ ਘਰ ਦਾ ਚਲਾਉਣ ਵਾਸਤੇ ਬਹੁਤ ਜ਼ਰੂਰੀ ਹੋ ਜਾਂਦਾ ਹੈ। ਉਸ ਦੇ ਵਿੱਚ ਮੈਡਮ ਇਹ ਬਹੁਤ ਜ਼ਿਆਦਾ ਵਧੀਆ ਸਹਿਯੋਗ ਦੇ ਰਹੇ ਨੇ ਤੇ ਸਾਰਿਆਂ ਨੂੰ ਇਹਨਾਂ ਦਾ ਵੀ ਸਹਿਯੋਗ ਕਰਨਾ ਚਾਹੀਦਾ ਹੈ। ਤੇ ਇਹ ਬਹੁਤ ਜ਼ਿਆਦਾ ਵਧੀਆ ਜਿਹੜਾ ਪਲੇਟਫਾਰਮ ਹੈ ਨਾ, ਇਹ ਬਹੁਤ ਜ਼ਿਆਦਾ ਅੱਛਾ ਹੈਗਾ, ਕਿਉਂਕਿ ਇਸ ਤੋਂ ਥੋੜੇ ਤੋਂ ਲੈ ਕੇ ਹਾਈ ਲੈਵਲ ਤੱਕ ਦੇ ਕੰਮ ਸਿਖਾਉਂਦੇ ਆ, ਜਿਸ ਦੇ ਵਿੱਚ ਮਹਿੰਦੀ ਆ ਗਈ, ਸਿਲਾਈ ਕਢਾਈ ਆ ਗਈ ਤੇ ਬਿਉਟੀਸ਼ਨ ਦੇ ਕੋਰਸ ਹੈ, ਬੈਗ ਬਣਾਉਣਾ। ਇੱਕ ਸਿਲਾਈ ਮਸ਼ੀਨ ਬੱਚੀਆਂ ਨੂੰ ਮਿਲ ਜਾਂਦੀ ਹੈ ਤੇ ਉਸ ਤੋਂ ਹੀ ਆਪਦਾ ਕੰਮ ਸਟਾਰਟ ਕਰ ਲੈਂਦੀਆਂ। ਘਰੇ ਬੈਠੇ ਅਰਨਿੰਗ ਹੈਂਡ ਹੋ ਜਾਣਾ ਬਹੁਤ ਜ਼ਿਆਦਾ ਲਾਹੇਵੰਦ ਕੋਰਸ ਹੈ ਤੇ ਸਾਰਿਆਂ ਨੂੰ ਇਸ ਕੋਰਸ ਦਾ ਫਾਇਦਾ ਲੈਣਾ ਚਾਹੀਦਾ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਜੀਤ ਕੌਰ। ਅੱਜ ਬੀਨੂ ਮੈਡਮ ਜੀ ਦੇ ਅਸੀਂ ਇੱਥੇ ਕਾਨਫਰੰਸ ਦੇ ਵਿੱਚ ਆਏ ਹਾਂ ਤੇ ਸੁਣ ਕੇ ਬਹੁਤ ਹੀ ਚੰਗਾ ਲੱਗਿਆ ਵੀ ਜੂਨ ਦੇ ਸੋਮਵਾਰ ਤੋਂ ਇਹ ਸਿਲਾਈ ਦੀਆਂ ਕਲਾਸਾਂ ਜਾਂ ਬਿਊਟੀ ਪਾਰਲਰ ਦੀਆਂ ਕਲਾਸਿਸ ਲਗਾ ਰਹੇ ਨੇ। ਤੇ ਸਾਰੀਆਂ ਭੈਣਾਂ ਨੂੰ ਮੈਂ ਬੇਨਤੀ ਕਰੂੰਗੀ ਤੇ ਵੱਧ ਤੋਂ ਵੱਧ ਇਸ ਸਿਖਲਾਈ ਸੈਂਟਰਾਂ ਦਾ ਲਾਭ ਲੈਣ ਤੇ ਆਪਦੇ ਪੈਰਾਂ ਤੇ ਖੜੀਆਂ ਹੋਣ। ਕਈ ਵਾਰ ਹੁੰਦਾ ਵੀ ਘਰ ਦੇ ਵਿੱਚ ਕੋਈ ਪ੍ਰੋਬਲਮਸ ਹੋ ਜਾਂਦੀ ਹੈ ਤੇ ਜੇ ਤੁਸੀਂ ਆਪਦੇ ਹੱਥ ਦੇ ਵਿੱਚ ਹੁਨਰ ਹੋਊਗਾ ਤੁਹਾਡੇ ਹੱਥ ਦੇ ਵਿੱਚ, ਤਾਂ ਤੁਸੀਂ ਆਪਦੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਦੇ ਹੋ, ਆਪਦੇ ਬੱਚਿਆਂ ਦੀ ਪੜ੍ਹਾਈ ਦੇ ਖਰਚੇ ਵਗੈਰਾ ਨਾਲ ਉਠਾ ਸਕਦੇ ਹੋ। ਤੇ ਇੰਨਾ ਹੀ ਕਵਾਂਗੀ, ਧੰਨਵਾਦ ਜੀ।